ਤੇ ਥਾਣੇ ਅੰਦਰ ਇਹ ਪੁਲਿਸ ਮੁਲਾਜ਼ਮ ਇੰਜ ਬੈਠਾ ਹੈ ਜਿਵੇਂ ਘਰ ਦੇ ਡਰਾਇੰਗ ਰੂਮ 'ਚ ਬੈਠਾ ਹੋਵੇ। ਨਾ ਵਰਦੀ ਏ, ਨਾ ਸਿਰ ਤੇ ਪੱਗ ਜਾਂ ਫਿਰ ਟੋਪੀ ਏ ਅਤੇ ਨਾ ਹੀ ਕੋਈ ਡਿਊਟੀ ਦੀ ਮਾਣ ਮਰਿਆਦਾ ਹੈ। ਅੱਧੇ ਨੰਗੇ ਸਰੀਰ 'ਚ ਇਹ ਇੰਸਪੈਕਟਰ ਲੋਕਾਂ ਦੇ ਬਿਆਨ ਲੈ ਰਿਹਾ ਹੈ।
ਉਹਨੂੰ ਮਾਲਕਾਂ ਨੇ ਲਾਇਆ ਹੋਇਆ ਅੱਗੇ। ਐ ਲੱਗਾ ਮੇਰੇ ਤੇ, ਮੈਂ ਬਚਾਅ ਕੀਤਾ ਵਾ ਤੇ ਦੂਜੇ ਬੰਨੋਂ ਆਇਆ ਵਾ, ਉਹਨੇ ਚਪੇੜ ਛੱਡੀ ਆ, ਆਹ ਚੀਜ਼ ਵੱਜੀ ਆ। ਡੰਡੇ ਮਾਰਨ ਦੇ ਸੀਗੇ, ਕੀ ਕੁਛ ਮਾਰਨ ਦੇ ਸੀਗੇ। ਤੇ ਉਹ ਮੇਰੇ ਮਕਾਨ ਦਾ ਕਹਿੰਦੇ ਜੀ ਕਬਜ਼ਾ ਮੈਨੂੰ ਦੇ ਦੇ।
ਕਿੱਥੇ ਤੇਰਾ ਮਕਾਨ ਕਿੱਥੇ ਆ?
ਆ ਘਾਹ ਮੰਡੀ, ਉਹ ਗਿਆਰਾਂ ਸੌ ਗਜ ਜਗ੍ਹਾ ਹੈਗੀ ਆ, ਉਹਦੇ ਅੱਗੇ ਮੇਰੇ ਕੋਲ।
ਤੇ ਇਲਜ਼ਾਮ ਇਹ ਵੀ ਲੱਗੇ ਨੇ ਕਿ ਥਾਣੇਦਾਰ ਥਾਣੇ ਅੰਦਰ ਹੀ ਪੈਗ ਲਗਾ ਰਿਹਾ ਸੀ, ਜਿਸ ਦੀ ਕਿ ਥਾਣੇ 'ਚ ਸ਼ਿਕਾਇਤ ਲੈ ਕੇ ਆਏ ਇੱਕ ਵਿਅਕਤੀ ਨੇ ਵੀਡੀਓ ਬਣਾ ਲਈ, ਜਿਸ 'ਚ ਟੇਬਲ ਤੇ ਥਾਣੇਦਾਰ ਸਾਹਿਬ ਦੀ ਬੈਲਟ ਅਤੇ ਗਿਲਾਸ ਪਏ ਨਜ਼ਰ ਆਉਂਦੇ ਨੇ।
ਐ ਲੱਗਾ ਮੇਰੇ ਤੇ, ਮੈਂ ਬਚਾਅ ਕੀਤਾ ਵਾ ਤੇ ਦੂਜੇ ਬੰਨੋਂ ਆਇਆ ਵਾ, ਉਹਨੇ ਚਪੇੜ ਛੱਡੀ ਆ, ਆਹ ਚੀਜ਼ ਵੱਜੀ ਆ। ਡੰਡੇ ਮਾਰਨ ਦੇ ਸੀਗੇ, ਕੀ ਕੁਛ ਮਾਰਨ ਦੇ ਸੀਗੇ। ਤੇ ਉਹ ਮੇਰੇ ਮਕਾਨ ਦਾ ਕਹਿੰਦੇ ਜੀ ਕਬਜ਼ਾ ਮੈਨੂੰ ਦੇ ਦੇ।
ਕਿੱਥੇ ਤੇਰਾ ਮਕਾਨ ਕਿੱਥੇ ਆ?
ਆ ਘਾਹ ਮੰਡੀ, ਉਹ ਗਿਆਰਾਂ ਸੌ ਗਜ ਜਗ੍ਹਾ ਹੈਗੀ ਆ, ਉਹਦੇ ਅੱਗੇ ਮੇਰੇ ਕੋਲ।
ਤੇ ਇਹ ਇੰਸਪੈਕਟਰ ਅੰਮ੍ਰਿਤਸਰ ਦੇ ਰਾਮਬਾਗ ਥਾਣੇ 'ਚ ਤੈਨਾਤ ਨੇ, ਜਿਨ੍ਹਾਂ ਦੀ ਇਹ ਵੀਡੀਓ ਸਾਹਮਣੇ ਆਈ, ਜਿਸ 'ਚ ਇਹ ਅਧੂਰੀ ਵਰਦੀ 'ਚ ਇੱਕ ਫਰਿਆਦੀ ਦੀ ਫਰਿਆਦ ਸੁਣ ਰਹੇ ਨੇ। ਉਧਰ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਵਿਭਾਗ ਨੇ ਇੰਸਪੈਕਟਰ ਸਰਵਣ ਸਿੰਘ ਨੂੰ ਸਸਪੈਂਡ ਕਰਨ ਦੇ ਹੁਕਮ ਦਿੱਤੇ ਨੇ।
ਅੱਜ ਇੱਕ ਸੋਸ਼ਲ ਮੀਡੀਆ ਦੇ ਵਿੱਚ ਖਬਰ ਫੈਲੀ ਸੀਗੀ, ਜਿਹਦੇ ਵਿੱਚ ਕਿ ਐਸਆਈ ਸਰਵਨ ਸਿੰਘ, ਜੋ ਕਿ ਇਹ ਡਿਵੀਜ਼ਨ ਵਿੱਚ ਤੈਨਾਤ ਨੇ, ਉਹ ਬਿਨਾਂ ਆਪਣੀ ਵਰਦੀ ਤੋਂ ਸਿਵਲ ਪਾਚਾ, ਜਿਹਦੇ ਵਿੱਚ ਕਿ ਬਨੈਣ ਪਾਈ ਹੋਈ ਸੀਗੀ, ਜਿਹੜੀ ਕਿ ਨਿੰਦਣਯੋਗ ਗੱਲ ਹੈਗੀ ਹੈ। ਉਹਦੇ ਖਿਲਾਫ ਆਪਾਂ ਮਹਿਕਮਾਨਾ ਕਾਰਵਾਈ, ਉਹਨਾਂ ਨੂੰ ਸਸਪੈਂਡ ਕਰਨ ਦੀ ਤਜਵੀਜ਼ ਰੱਖੀ।
ਤੇ ਪੰਜਾਬ ਪੁਲਿਸ ਦੇ ਹਾਲਾਤ ਕਿਸੇ ਤੋਂ ਵੀ ਲੁਕੇ ਨਹੀਂ। ਅਕਸਰ ਪੁਲਿਸ ਤੇ ਥਾਣਿਆਂ ਅੰਦਰ ਮਨਾਹੀਆਂ ਕਰਨ ਦੇ ਇਲਜ਼ਾਮ ਲੱਗਦੇ ਨੇ ਅਤੇ ਅਜਿਹੀਆਂ ਵੀਡੀਓਜ਼ ਉਹਨਾਂ ਇਲਜ਼ਾਮਾਂ ਨੂੰ ਹੋਰ ਵੀ ਪੁਖਤਾ ਕਰ ਦਿੰਦੀਆਂ ਨੇ। ਹਾਲਾਂਕਿ ਵਿਭਾਗ ਨੇ ਹੁਣ ਇੰਸਪੈਕਟਰ ਸਰਵਣ ਸਿੰਘ ਨੂੰ ਸਸਪੈਂਡ ਕਰ ਦਿੱਤਾ ਹੈ, ਪਰ ਇਸ ਦੀ ਕੋਈ ਵੀ ਗਰੰਟੀ ਨਹੀਂ ਕਿ ਮੁੜ ਬਹਾਲੀ ਤੋਂ ਬਾਅਦ ਉਹ ਦੁਬਾਰਾ ਕਦੇ ਵੀ ਅਜਿਹੀ ਹਰਕਤ ਨਹੀਂ ਕਰਨਗੇ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.